ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਇਸ ਨਿਊ ਬਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅਸੀਂ ਵੀ ਸਾਰੇ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਦਾ ਜਿਹੜਾ ਆਪਣਾ ਬਲੌਗ ਹੈ ਵੀਰੇ, ਉਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ Georgette ਦੇ ਹਨਾ, ਅੱਗੇ ਥੋੜ੍ਹੀ ਜਿਹੀ ਠੰਡ ਆ ਗਈ ਤਾਂ Georgette ਦੇ ਸੂਟ ਜਿਹੜੇ ਆਪਣੇ ਜ਼ਿਆਦਾ ਪੈਣਗੇ। ਤੇ Georgette ਦੇ ਸੂਟ ਨਾਲ, ਪ੍ਰਿੰਟਡ ਸੂਟ ਨਾਲ, Georgette ਦੇ ਪ੍ਰਿੰਟਡ ਸੂਟ ਨਾਲ ਕਿੱਦਾਂ ਦੀ ਆਪਾਂ ਜਿਹੜੀ ਜੁਐਲਰੀ ਹੈ ਪਹਿਨ ਸਕਦੇ ਹਾਂ, ਜਿਹੜੀ ਕਿ ਬਹੁਤ ਸ਼ੂਟ ਕਰਦੀ ਹੈ ਉਹਦੇ ਨਾਲ। ਤੇ ਨਾਲ ਨਾਲ ਉਹੀ ਜੁਐਲਰੀ ਬਾਰੇ ਆਪਾਂ ਦੱਸਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ 2024 ਦੇ ਵਿਆਹ ਸ਼ਾਦੀਆਂ ਆਉਣਗੇ 11ਵੇਂ 12ਵੇਂ ਮਹੀਨੇ 'ਚ ਹਨਾ, ਤੇ ਅੱਗੇ 2025 'ਚ ਪਹਿਲੇ ਦੂਜੇ ਮਹੀਨੇ 'ਚ, ਤਾਂ ਉਹ ਐਕਸੈਸਰੀ ਜਿਹੜੀ ਮਤਲਬ ਸਾਰੀ ਐਕਸੈਸਰੀ ਬਾਰੇ ਦੱਸਾਂਗੇ ਤੇ ਨਾਲੇ ਜੁਐਲਰੀ ਬਾਰੇ ਦੱਸਾਂਗੇ ਕਿ ਉਹ ਟਰੈਂਡਿੰਗ ਦੇ ਵਿੱਚ ਰਹਿਣ ਵਾਲੀ ਹੈ। ਥੋੜ੍ਹਾ ਟਰੈਂਡ ਉਹਦਾ ਚੱਲ ਰਿਹਾ ਤੇ ਅੱਗੇ ਆਉਣ ਵਾਲੇ ਸਮੇਂ 'ਚ ਬਹੁਤ ਟਰੈਂਡਿੰਗ ਦੇ ਵਿੱਚ ਆਊਗੀ ਉਹ ਜੁਐਲਰੀ। ਤੇ ਬਾਕੀ ਪ੍ਰਿੰਟਡ ਸੂਟ ਨਾਲ, ਐਦਾਂ ਦੇ ਪ੍ਰਿੰਟਡ ਸੂਟ ਨਾਲ ਇਹ ਵਾਲਾ ਆਪਾਂ ਸੂਟ ਅੱਜ ਵੇਅਰ ਕਰਨਾ ਗਾ। ਤੇ ਇਹ ਸੂਟ ਨਾਲ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਕਿੰਨਾ ਕੁ ਉਹ ਜਿਹੜੀ ਮਤਲਬ ਜੁਐਲਰੀ ਹੈ ਕਿੰਨਾ ਕੁ ਸ਼ੂਟ ਕਰਦੀ ਹੈਗੀ ਪ੍ਰਿੰਟਡ ਸੂਟਾਂ ਨਾਲ, ਕਿਉਂਕਿ ਜ਼ਿਆਦਾਤਰ ਜਿਹੜੇ ਪ੍ਰਿੰਟਡ ਸੂਟ ਹੁੰਦੇ ਨੇ ਹਨਾ, ਉਹਨਾਂ ਨਾਲ ਆਪਾਂ ਨੂੰ ਕਨਫਿਊਜ਼ਨ ਹੋ ਜਾਂਦੀ ਹੈ ਕਿ ਆਪਾਂ ਕੀ ਪਹਿਨੀਏ ਹਨਾ, ਕੀ ਜੁਐਲਰੀ ਪਹਿਨੀਏ, ਵਧੀਆ ਨਹੀਂ ਲੱਗਦਾ। ਆਪਾਂ ਇਸ ਤਰ੍ਹਾਂ ਹੀ ਜਿਹੜਾ ਪ੍ਰਿੰਟਡ ਸੂਟ ਆ ਉਹ ਵੀਅਰ ਕਰ ਲੈਂਦੇ ਹੁੰਦੇ ਹੈਗੇ। ਤੇ ਪ੍ਰਿੰਟਡ ਸੂਟ ਨਾਲ ਉਹ ਜਿਹੜੀ ਸੈੱਟ ਨੇਗੇ ਬਹੁਤ ਹੀ ਜ਼ਿਆਦਾ ਸੋਹਣੇ ਲੱਗਦੇ ਨੇ ਪਾਏ ਹੋਏ, ਤੇ ਹੁਣ ਉਹ ਅੱਜ ਦੇ ਸਮੇਂ ਦੇ ਵਿੱਚ ਬਹੁਤ ਟਰੈਂਡਿੰਗ ਦੇ ਵਿੱਚ ਨੇਗੇ। ਤੇ ਮੈਂ ਵੀਰੇ ਉਹ ਆਨਲਾਈਨ ਆਰਡਰ ਕਰਕੇ ਮੰਗਵਾਏ ਸੀਗੇ, ਦੋ ਮੰਗਵਾਏ ਸੀ, ਤੇ ਆਪਾਂ ਤੁਹਾਨੂੰ ਵੀਅਰ ਕਰਕੇ ਦਿਖਾਵਾਂਗੇ ਤੇ ਨਾਲ ਪ੍ਰਿੰਟਡ ਸੂਟ ਜਿਹੜਾ Georgette ਦਾ ਉਹਦੇ ਨਾਲ ਸਾਰੀ ਲੁੱਕ ਕ੍ਰੀਏਟ ਕਰਾਂਗੇ ਕਿ ਕਿਵੇਂ ਦੀ ਆਪਾਂ ਲੁੱਕ ਬਣਾ ਸਕਦੇ ਆਂਗੇ ਹਨਾ। ਤੇ ਬਾਕੀ ਜਿੰਨੀ ਕੁ ਮੈਨੂੰ ਨੌਲੇਜ ਹੈ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਬਾਕੀ ਮੇਰੇ ਤੋਂ ਵੱਧ ਵੀ ਕਿਸੇ ਨੂੰ ਪਤਾ ਹੋਊਗਾ ਵੀਰੇ। ਤੇ ਦੱਸਿਓ ਵੀਡੀਓ ਨੂੰ ਦੇਖ ਕੇ ਕਿ ਤੁਹਾਨੂੰ ਕਿਵੇਂ ਦੀ ਲੱਗੀ ਹੈ ਨਾ, ਕਮੈਂਟ ਕਰਿਓ। ਤੇ ਆਪਾਂ ਹੁਣ ਤੁਹਾਨੂੰ ਨਹਾ ਧੋ ਕੇ ਮਿਲ ਰਹੇ ਹਾਂ ਦੁਬਾਰੇ। ਮੇਕਅਪ ਬਾਰੇ ਮੈਨੂੰ ਇੰਨਾ ਨਹੀਂ ਪਤਾ ਹੈਗਾ, ਮੇਕਅਪ ਆਪਾਂ ਕੈਮਰੇ ਤੋਂ ਇਲਾਵਾ ਆਪਾਂ ਕਰ ਲਾਂਗੇ, ਮਤਲਬ ਕੈਮਰੇ ਸਾਹਮਣੇ ਨਹੀਂ ਕਰਨਾ, ਮੇਕਅਪ ਹਲਕਾ ਹੀ ਕਰਾਂਗੇ ਆਪਾਂ। ਤੇ ਬਾਕੀ ਜਿਹੜੀ ਜੁਐਲਰੀ ਆ ਉਹ ਆਪਾਂ ਤੁਹਾਨੂੰ ਸ਼ੋਅ ਕਰਾਂਗੇ ਵੀ ਕਿਵੇਂ ਦੀ ਲੱਗਦੀ ਹੈ ਨਾ, ਕਿਵੇਂ ਦੀ ਲੁੱਕ ਕ੍ਰੀਏਟ ਹੁੰਦੀ ਹੈ ਉਸ ਨਾਲ। ਤੇ ਬਣੇ ਰਹੋ ਵੀਡੀਓ ਦੇ ਨਾਲ ਹਨਾ ਐਂਡ ਤੱਕ। ਤੇ ਨਹਾ ਧੋ ਕੇ ਫਿਰ ਤੁਹਾਨੂੰ ਮਿਲਦੇ ਹਾਂ। ਅੱਜ ਆਪਾਂ ਕਿਤੇ ਜਾਣਾ ਵੀ ਸੀਗਾ ਤੇ ਨਾਲ ਨਾਲ ਆਪਾਂ ਮੈਂ ਸੋਚਿਆ ਵੀਡੀਓ ਵੀ ਸ਼ੂਟ ਕਰ ਲੈਂਦੇ ਹਾਂ ਤੇ ਤਿਆਰ ਤਾਂ ਹੋਵਾਂਗੇ ਹੀ। ਤੇ ਚਲੋ ਜੀ ਮਿਲਦੇ ਹਾਂ ਆਪਾਂ ਨਹਾ ਧੋ ਕੇ ਤਿਆਰ ਹੋ ਕੇ, ਠੀਕ ਹੈ ਜੀ। ਹਾਂਜੀ ਵੀਰੇ, ਆਪਾਂ ਜਿਹੜਾ ਫੰਕਸ਼ਨ ਤੇ ਜਾਣਾ ਸੀ ਆਪਾਂ ਜਾ ਆਏ, ਮੈਨੂੰ ਵੀਡੀਓ ਬਣਾਉਣ ਦਾ ਮੌਕਾ ਹੀ ਨਹੀਂ ਮਿਲਿਆ ਤੇ ਹੁਣ ਮੈਂ ਆ ਗਈ ਸੀ, ਫ੍ਰੀ ਹੋ ਗਈ ਸੀਗੀ ਤੇ ਆਪਾਂ ਆਪਣੀ ਵੀਡੀਓ ਜਿਹੜੀ ਕੰਟੀਨਿਊ ਕਰਦੇ ਹਾਂ ਅੱਗੇ। ਤੇ ਜਿਹੜੇ ਆਪਾਂ ਸੈੱਟ ਸੀਗੇ ਜਿਹਦੇ ਬਾਰੇ ਤੁਹਾਨੂੰ ਆਪਾਂ ਦੱਸਣਾ ਸੀਗਾ ਕਿ ਜਿਹੜਾ ਕਿ ਹੁਣ ਟਰੈਂਡਿੰਗ ਦੇ ਵਿੱਚ ਚੱਲ ਰਹੇ ਨੇ ਸੈੱਟ ਜੁਐਲਰੀ। ਤੇ ਏਅਰਿੰਗਸ ਮੈंने ਪਾ ਰੱਖੇ ਨੇ ਵੀਰੇ, ਸਟੱਡਸ ਨੇਗੇ ਇਹ, ਤੇ ਛੋਟੇ ਛੋਟੇ ਨੇ ਬਿਲਕੁਲ, ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਜੇ ਆਪਾਂ ਇਹਨਾਂ ਨੂੰ ਕੱਲਿਆਂ ਨੂੰ ਵੀ ਵੇਅਰ ਕਰਦੇ ਹਾਂ ਤਾਂ ਵੀ ਬਹੁਤ ਸੋਹਣੀ ਲੁੱਕ ਆਉਂਦੀ ਹੈ। ਜਿਵੇਂ ਕਿ ਹਨਾ ਕਾਲਜ ਵਾਲੀਆਂ ਕੁੜੀਆਂ ਨੇ ਹਨਾ, ਉਹਨਾਂ ਵਾਸਤੇ ਬਹੁਤ ਬੈਸਟ ਹੈਗਾ। ਤੇ ਮੇਕਅਪ ਮੈਨੂੰ ਖਾਸ ਤਾਂ ਨਹੀਂ ਆਉਂਦਾ ਕਰਨਾ, ਬਟ ਮੈਂ ਹਲਕਾ ਫੁਲਕਾ ਜਿਹਾ ਬਸ ਡੰਗਾ ਜਿਹਾ ਤਾਂ ਮੈਂ ਲਾ ਲੈਂਦੀ ਹੁੰਦੀ ਹਾਂ ਹਨਾ, ਆਪਾਂ ਕਹਿੰਦੇ ਵੀ ਡੰਗਾ ਲਾਹੂ ਕੰਮ। ਤੇ ਹੁਣ ਵੀ ਮੈਂ ਹਲਕਾ ਜਿਹਾ ਕੀਤਾ ਹੋਇਆ ਵੀਰੇ। ਤੇ ਤੁਹਾਨੂੰ ਪਤਾ ਹੈ, ਜਿਹੜੇ ਮੇਰੇ ਸਬਸਕ੍ਰਾਈਬਰ ਨੇ, ਮੇਰੇ YouTube family ਹੈ, ਉਹਨਾਂ ਨੂੰ ਪਤਾ ਕਿ ਆਪਣੀ ਮਤਲਬ ਬੇਬੀ ਹੋਇਆ ਹਲੇ ਛੋਟਾ ਹੈ ਨਾ, ਤਾਂ ਕਰਕੇ ਜਿਹੜੀ ਆਪਾਂ ਆਈਬ੍ਰੋਜ਼ ਵੀ ਨਹੀਂ ਬਣਾਈਆਂ ਸੀਗੀਆਂ, ਤਾਂ ਕਰਕੇ ਮੈਂ ਹਲਕਾ ਹੀ ਮੇਕਅਪ ਕੀਤਾ, ਸਿਰਫ ਲਿਪਸਟਿਕ ਲਗਾਈ ਸੀ ਤੇ ਆਈਲਾਈਨਰ ਲਗਾਇਆ ਸੀ ਹਲਕਾ ਜਿਹਾ। ਤੇ ਤਾਂ ਵੀ ਆਪਣੀ ਜਿਹੜੀ ਲੁੱਕ ਹੈ, ਜੇ ਆਪਾਂ ਸਿੰਪਲ ਰਹਿੰਦੇ ਹਾਂ ਹਨਾ, ਵੀ ਆਪਾਂ ਕਾਲਜ ਜਾਣਾ ਹੈ, ਆਪਾਂ ਜ਼ਿਆਦਾਤਰ ਕੁਝ ਨਹੀਂ ਲਗਾਉਣਾ ਲਿਪਸਟਿਕ ਵਗੈਰਾ, ਆਪਾਂ ਤਾਂ ਵੀ ਇਹਨੂੰ ਜਿਹੜਾ ਇਹ ਸੈੱਟ ਹੈ ਵੀਅਰ ਕਰਾਂਗੇ ਤਾਂ ਵੀ ਸੋਹਣਾ ਲੱਗੂਗਾ। ਹੁਣ ਜੇ ਆਪਾਂ ਕੋਈ ਦੂਜੇ ਸੈੱਟ ਪਾਉਂਦੇ ਹਨਾ, ਨਾਲ ਆਪਾਂ ਨੂੰ ਮੇਕਅਪ ਕਰਨਾ ਪੈਂਦਾ, ਤਾਂ ਉਹ ਸੱਜਦੇ ਨੇ ਕਿਤੇ ਜਾ ਕੇ ਹਨਾ। ਤੇ ਬਾਕੀ ਜੇ ਆਪਾਂ ਵੀਰੇ ਹਲਕੇ ਜਿਹੇ ਫੰਕਸ਼ਨ 'ਚ ਜਾਣਾ, ਕਿਸੇ ਦੀ ਬਰਥਡੇ ਪਾਰਟੀ ਤੇ ਜਾਣਾ ਹੈ ਹਨਾ, ਤੇ ਲਾ ਲਓ ਜਾਂ ਕਿਸੇ ਦੇ ਹੋਰ ਕਿਸੇ ਦੀ ਐਨੀਵਰਸਰੀ ਦਾ ਪ੍ਰੋਗਰਾਮ ਹੈ ਤਾਂ ਜਾਣਾ ਹੈ ਨਾ, ਜਾਂ ਲਾ ਲਓ ਕਿਸੇ ਨਵੀਂ ਰਿਸ਼ਤੇਦਾਰੀ 'ਚ ਜਾਣਾ, ਗਰਮੀ ਦਾ ਮੌਸਮ ਹੈ, ਤਾਂ ਫਿਰ ਐਦਾਂ ਦੀ ਚੀਜ਼ ਆਪਾਂ ਪ੍ਰਿੰਟਡ ਸੂਟ ਜ਼ਿਆਦਾ ਪਹਿਨਦੇ ਹਾਂ ਹਨਾ। ਮੈਨੂੰ Georgette ਦੇ ਸੂਟ ਵੀਰੇ ਬਹੁਤ ਜ਼ਿਆਦਾ ਪਸੰਦ ਨੇਗੇ। Georgette ਦੇ ਸੂਟ ਮਤਲਬ ਜਿਹੜੇ ਹਲਕਾ ਵਧੀਆ ਚ Georgette ਹੁੰਦੀ ਹੈ ਸੌਫਟ ਵਾਲੀ, ਉਹ ਨਾ ਗਰਮੀਆਂ ਦੇ ਵਿੱਚ ਵੀ ਪੈ ਜਾਂਦੀ ਹੈ ਤੇ ਸਰਦੀਆਂ ਦੇ ਵਿੱਚ ਵੀ ਪੈ ਜਾਂਦੀ ਹੈ, ਕਿਉਂਕਿ ਲਾਈਨਿੰਗ ਲੱਗੀ ਹੁੰਦੀ ਹੈ ਹਨਾ। ਜਦੋਂ ਬਾਹਲੀ ਕੜਾਕੇਦਾਰ ਗਰਮੀ ਹੁੰਦੀ ਹੈ ਵੀਰੇ, ਉਦੋਂ ਤਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਆਪਾਂ ਕਾਟਨ ਹੀ ਪਾਉਂਦੇ ਆ ਜ਼ਿਆਦਾਤਰ। ਤੇ ਬਾਕੀ ਹਨਾ ਹੁਣ ਹਰੇਕ ਥਾਂ ਏਸੀ ਲੱਗੇ ਹੋਏ ਨੇ, ਘਰ ਘਰ ਏਸੀ ਲੱਗਿਆ ਹੋਇਆ ਹੈਗਾ ਹਨਾ, ਤਾਂ ਫਿਰ ਆਪਾਂ ਅੰਦਰ ਰਹਿਣਾ ਹੁੰਦਾ, ਤਾਂ ਫਿਰ Georgette ਦੇ ਸੂਟ ਨੇ ਜਿਹੜੇ ਉਹ ਪੈ ਜਾਂਦੇ ਨੇ, ਕਿਉਂਕਿ ਕਾਟਨ ਦੇ ਸੂਟ ਪਾਰਟੀ ਦੇ ਲੁੱਕ ਨਹੀਂ ਕ੍ਰੀਏਟ ਕਰਦੇ ਇੰਨੀ। ਤੇ ਬਾਕੀ ਮੈਂ ਨਾ ਵੀ ਸੂਟਾਂ ਤੇ ਜ਼ਿਆਦਾ ਲਟਰਾ ਪਟਰਾ ਜਿਹਾ ਲਾ ਕੇ ਰਾਜੀ ਨਹੀਂ ਹੈਗੀ ਗੀ, ਵੀ ਲੈਸ ਨਾਲ ਭਰ ਲਿਆ ਜਾਂ ਜਗ੍ਹਾ ਜਗ੍ਹਾ ਤੇ ਨੀਚੇ ਘੇਰੇ ਤੇ ਵੀ ਲੈਸ ਲਾ ਲਈ, ਗਲੇ ਤੇ ਵੀ ਲਾ ਲਈ, ਪੌਂਚਿਆਂ ਤੇ ਲਾ ਲਈ, ਮੈਨੂੰ ਐਦਾਂ ਨਹੀਂ ਵਧੀਆ ਲੱਗਦੇ ਹੈਗੇ ਸੂਟ। ਤੇ ਬਸ ਮੈਂ ਹਲਕਾ ਜਿਹੀ, ਜੇ ਮੈਂ ਗਲੇ ਤੇ ਬਾਹਾਂ ਤੇ ਲੈਸ ਲਾਉਣੀ ਆ ਤਾਂ ਮੈਂ ਘੇਰੇ ਤੇ ਨਹੀਂ ਲਾਉਂਦੀ ਹੁੰਦੀ, ਜੇ ਘੇਰੇ ਤੇ ਲਾਉਣੀ ਹੁੰਦੀ ਆ ਤਾਂ ਫਿਰ ਮੈਂ ਗਲੇ ਤੇ ਨਹੀਂ ਲਾਉਂਦੀ ਹੁੰਦੀ। ਤੇ ਬਾਕੀ ਆਪਣੀ ਆਪਣੀ ਚੋਇਸ ਹੁੰਦੀ ਹੈ। ਤਾਂ ਆਪਾਂ ਇਹਨੂੰ ਵੇਅਰ ਕਰਕੇ ਦਿਖਾਉਣਾ ਤੁਹਾਨੂੰ ਕਿਵੇਂ ਲੱਗਦਾ ਹੈਗਾ। ਤੇ ਗਰਮੀ ਦੀ ਵਜ੍ਹਾ ਕਰਕੇ ਪਰ ਮੈਂ ਇਹ ਨਾ ਆਨਸਾਰ ਲਾਤਾ ਸੀਗਾ, ਤਾਂ ਕਰਕੇ ਹੁਣ ਫਿਰ ਮੈਂ ਤੁਹਾਨੂੰ ਦੁਬਾਰਾ ਤੋਂ ਇਹ ਪਾ ਕੇ ਦਿਖਾਉਣੀ ਆ। ਇਹ ਵੀਰੇ ਮੈਂ ਤੁਹਾਨੂੰ ਦੱਸਦਾ ਕਿ ਮੈਂ Meesho ਤੋਂ ਮੰਗਵਾਇਆ ਹੈਗਾ, ਆਨਲਾਈਨ ਮੰਗਵਾਏ ਨੇਗੇ, ਦੋ ਆਏ ਨੇ ਇਕੱਠੇ, ਤੇ ਓਨਲੀ ਔਨ ਇਹ ਮੈਨੂੰ 128 ਰੁਪਏ ਦੇ ਪਏ ਨੇ ਦੋ ਸੈੱਟ। ਤੇ ਬਾਕੀ ਐਵੇਂ ਨਹੀਂ ਹੈਗਾ, ਹਲਕੀ ਕੁਆਲਿਟੀ ਨਹੀਂ ਹੈਗੀ ਕਿ ਵੀ ਲਾ ਲਓ ਧਾਗੇ ਦੇ ਵਿੱਚ ਨਹੀਂ ਪਰੋਏ ਹੋਏ ਜਿਹੜੇ ਪਰਲ ਨੇ ਇਹਦੇ ਵਿੱਚ, ਤੇ ਵਧੀਆ ਚੀਜ਼ ਹੈਗੀ। ਇਹਦੇ ਵਿੱਚ ਹਲਕਾ ਜਿਹਾ ਨਾ ਇੱਕ ਗੋਲਡਨ ਕਲਰ ਦਾ ਪਰਲ ਨਿੱਕਾ ਜਿਹਾ ਪਾਇਆ ਹੋਇਆ ਵਿੱਚ ਵਿੱਚ ਇਹਨਾਂ ਦੇ, ਤੇ ਐਦਾਂ ਦੀ ਲੁੱਕ ਬਣਦੀ ਹੈ। ਬਾਕੀ ਮੈਂ ਵਿੱਚ ਵੀਡੀਓ ਵੀ ਲਾ ਦੂੰਗੀ, ਹੈ ਨਾ, ਇਸ ਦੇ ਵਿੱਚ ਕਿ ਜਿਹੜੀ ਮੈਂ ਨੇੜੇ ਤੋਂ ਬਣਾਈ ਹੋਈ ਹੈਗੀ, ਤੇ ਉਹ ਆਪਾਂ ਕਲਿੱਪਾਂ ਵਿੱਚ ਐਡ ਕਰ ਦਾਂਗੇ ਜੇ ਹੋ ਸਕਿਆ ਤਾਂ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਸੋਹਣੀ ਲੁੱਕ ਕ੍ਰੀਏਟ ਹੁੰਦੀ ਹੈ ਇਹਦੇ ਨਾਲ। ਹਲਕਾ ਜਿਹਾ ਆਪਾਂ ਜੇ ਆਪਾਂ ਸਿੰਪਲ ਵੀ ਰਹਿਣਾ ਤੇ ਆਪਾਂ ਥੋੜ੍ਹੇ ਜਿਹੇ ਸੋਹਣੇ ਵੀ ਲੱਗਣਾ, ਕੋਈ ਸੈੱਟ ਵਗੈਰਾ ਵੇਅਰ ਕਰਨਾ, ਤਾਂ ਇਹ ਬਹੁਤ ਸੋਹਣੀ ਲੁੱਕ ਕ੍ਰੀਏਟ ਕਰਦੇ ਨੇ। ਤੇ ਆਪਾਂ Georgette ਦਾ ਸੂਟ ਪਾਇਆ ਹੋਇਆ ਹਲਕਾ ਜਿਹਾ। ਤੇ ਬਾਕੀ ਇਹਨਾਂ ਸੈੱਟਾਂ ਦੀ ਵੀਰੇ ਇੱਕ ਹੋਰ ਖਾਸੀਅਤ ਹੈਗੀ ਪਰਲ ਵਾਲਿਆਂ ਦੀ ਕਿ ਇਹ ਹਰੇਕ ਸੂਟ ਨਾਲ ਚੱਲਣਗੇ। ਤੁਸੀਂ ਇਮੇਜਿਨ ਕਰਕੇ ਦੇਖੋ, ਵਾਈਟ ਸੂਟ ਨਾਲ, ਬਲੈਕ ਨਾਲ, ਰੈੱਡ ਨਾਲ, ਸਾਰਿਆਂ ਨਾਲ ਚੱਲਣਗੇ ਇਹ। ਬਹੁਤ ਸੋਹਣਾ ਲੱਗਦਾ ਇਹ ਸੈੱਟ ਸਾਰਿਆਂ ਨਾਲ ਹੀ। ਤੇ ਬਾਕੀ ਜੇ ਤੁਸੀਂ ਕਿਸੇ ਵੱਡੇ ਵੱਡੇ ਫੰਕਸ਼ਨ ਤੇ ਜਾਣਾ ਹੈ ਨਾ, ਜਿਵੇਂ ਕਿ ਕਿਸੇ ਦੀ ਮੈਰਿਜ ਹੈ, ਤੁਸੀਂ ਖਾਸ ਪਰਸਨ ਹੋ ਮੈਰਿਜ ਦੇ ਵਿੱਚ, ਤਾਂ ਫਿਰ ਇਹ ਥੋੜ੍ਹਾ ਜਿਹਾ ਹਲਕੀ ਜਿਹੀ ਲੁੱਕ ਕ੍ਰੀਏਟ ਕਰਦੇ ਨੇ, ਤਾਂ ਤੁਸੀਂ ਉਸ ਦੇ ਅਕੋਰਡਿੰਗ ਚੱਲਣਾ ਹੈਗਾ। ਤੇ ਇਹ ਵਾਲਾ ਸੈੱਟ ਮੈਂ ਤੁਹਾਨੂੰ ਦਿਖਾਤਾ ਕਿ ਕਿੱਦਾਂ ਦਾ ਲੱਗਦਾ ਹੈਗਾ ਪਾਇਆ ਹੋਇਆ। ਵੀਰੇ ਮੈਂ ਕੋਈ ਮੇਕਅਪ ਨਹੀਂ ਕਰਿਆ ਹੋਇਆ ਹੈਗਾ, ਹਨਾ, ਵੀ ਕੋਈ ਫਾਊਂਡੇਸ਼ਨ ਕੁਛ ਵੀ ਨਹੀਂ ਲਾਉਂਦੀ ਹੈਗੀ ਮੈਂ। ਤੇ ਬਾਕੀ ਜੇ ਬੰਦਾ ਨਾਲ ਨਾਲ ਰੈਡੀ ਹੋਇਆ ਹੋਊਗਾ, ਹਨਾ, ਥੋੜ੍ਹਾ ਮੇਕਅਪ ਜ਼ਿਆਦਾ ਕੀਤਾ ਹੋਊ, ਤਾਂ ਬਹੁਤ ਸੋਹਣਾ ਉੱਭਰ ਕੇ ਆਊਗਾ ਇਹ ਚੀਜ਼ ਸੈੱਟ ਇਹ ਵਾਲਾ। ਤੇ 128 ਰੁਪਏ ਦੇ ਮੈਨੂੰ ਪਏ ਸੀਗੇ, ਦੋ ਸੈੱਟ ਸੀਗੇ। ਦੂਜਾ ਵੀ ਮੈਂ ਤੁਹਾਨੂੰ ਵੇਅਰ ਕਰਕੇ ਦਿਖਾਉਣੀ ਆ। ਤੇ ਇਹ ਤੁਸੀਂ ਦੇਖ ਹੀ ਲਿਆ ਕਿ ਇਹ ਕਿਵੇਂ ਦਾ ਲੱਗਦਾ ਹੈਗਾ, ਠੀਕ ਹੈ ਜੀ। ਤੇ ਇਹ ਨਾ ਵੀਡੀਓ ਦੇ ਵਿੱਚ ਨਹੀਂ ਪਤਾ ਲੱਗਦਾ ਹੋਣਾ, ਇੱਧਰੋਂ ਜਦੋਂ ਸਟਾਰਟਿੰਗ ਹੁੰਦੀ ਹੈ ਉਦੋਂ ਛੋਟੇ ਮਣਕੇ ਨੇ ਤੇ ਸੈਂਟਰ ਦੇ ਵਿੱਚ ਜਾ ਕੇ ਵੱਡੇ ਹੋ ਜਾਂਦੇ ਨੇ। ਆਹ ਵੱਡੇ ਨੇਗੇ, ਜਿਹੜੇ ਵਿਚਕਾਰ ਆਉਂਦੇ ਨੇ ਵੱਡੇ ਨੇ ਤੇ ਉੱਪਰੋਂ ਛੋਟੇ ਨੇਗੇ, ਠੀਕ ਹੈ ਜੀ। ਇਹ ਹੋ ਗਿਆ ਆਪਣਾ ਪਹਿਲਾ ਸੀਗਾ ਜਿਹੜਾ ਸੈੱਟ। ਇਹ ਆਫਰ ਸੀਗੀ, ਤੁਸੀਂ ਕਿਸੇ ਵੀ ਐਪ ਤੋਂ ਮੰਗਵਾ ਸਕਦੇ ਹੋ, ਤੁਹਾਡੀ ਇੱਛਾ ਹੈ ਨਾ। ਤੇ ਜੇ ਤੁਸੀਂ ਵੀ ਆਪਣੇ ਲੋਕਲ ਮਾਰਕੀਟ ਤੋਂ ਬਾਏ ਕਰਨਾ ਤਾਂ ਉੱਥੋਂ ਵੀ ਕਰ ਸਕਦੇ ਹੋਗੇ। ਤੇ ਬਾਕੀ ਮੈਂ ਤੁਹਾਨੂੰ ਦੱਸਤਾ ਵੀ ਮੈਂ ਇਹ ਬਈ ਮੀਸ਼ੋ ਤੋਂ ਮੰਗਵਾਏ ਹੈਗੇ। ਇੱਕ ਇਹ ਸੀਗਾ। ਤੇ ਬਾਕੀ ਮੇਰੀ ਭੈਣਾਂ ਕਮੈਂਟ ਕਰਨਗੀਆਂ ਹਨਾ, ਜਿਹੜੀ ਮੈਂ ਥੰਬਨੇਲ ਦੇ ਉੱਤੇ ਫੋਟੋ ਲਾਈ ਉਹਦੇ ਵਿੱਚ ਉਹ ਗਿਰ ਗਿਆ, ਉਹਦੇ ਵਿੱਚ ਮਤਲਬ ਗੁੱਤ ਮੇਰੀ ਲੰਬੀ ਸ਼ੋਅ ਹੋ ਰਹੀ ਹੈ, ਉਹ ਵੀ ਮੈਂ ਮੀਸ਼ੋ ਤੋਂ ਮੰਗਵਾਇਆ ਸੀਗਾ ਹੇਅਰ ਵਿਗ ਜਿਹਾ, ਤੇ ਉਹ ਵਾਲਾਂ ਦੇ ਵਿੱਚ ਅਟੈਚ ਹੋ ਜਾਂਦਾ ਗਾ। ਮੇਰਾ ਟੌਪਸ ਡਿੱਗ ਗਿਆ ਇੱਕ। ਤੇ ਉਹ ਵੀਰੇ ਮਤਲਬ ਅਟੈਚ ਹੋ ਜਾਂਦਾ ਗਾ ਵਾਲਾਂ ਦੇ ਵਿੱਚ, ਤੇ ਮਤਲਬ ਡੋਰੀ ਵਾਂਗੂ ਨਹੀਂ ਲੱਗਦਾ ਹੈਗਾ ਉਹ ਨਾ, ਅਸਲੀ ਮਤਲਬ ਆਪਣੇ ਜਿਵੇਂ ਅਸਲੀ ਵਾਲ ਹੁੰਦੇ ਨੇ ਨਾ, ਜਮਾਂ ਐਂ ਲੱਗਦਾ ਹੈਗਾ ਉਹ ਲਾਇਆ ਹੋਇਆ। ਤੇ ਜੇ ਕਿਸੇ ਭੈਣ ਨੇ ਮੰਗਵਾਉਣਾ ਹੋਇਆ, ਉਹ ਵੀ ਮੈਂ ਮੀਸ਼ੋ ਤੋਂ ਹੀ ਮੰਗਵਾਇਆ ਸੀਗਾ। ਮੀਸ਼ੋ ਤੇ ਨਾ ਮਤਲਬ ਥੋੜ੍ਹਾ ਜਿਹਾ ਆਪਣੇ ਲੈਣ ਦੇ ਅਕੋਰਡਿੰਗ ਵੀ ਠੀਕ ਹੁੰਦੀਆਂ ਨੇ ਚੀਜ਼ਾਂ ਦਾ ਰੇਟ ਸਹੀ ਹੁੰਦਾ ਗਾ। ਜਿਵੇਂ ਫਲਿੱਪਕਾਰਟ ਹੋ ਗਿਆ ਹੈ ਨਾ, ਐਮਾਜ਼ੋਨ ਹੋ ਗਿਆ, ਉਹਨਾਂ 'ਤੇ ਥੋੜ੍ਹਾ ਜਿਹਾ ਹਾਈ ਹੁੰਦਾ ਪ੍ਰਾਈਜ਼, ਤੇ ਤਾਂ ਕਰਕੇ ਬਸ ਵੀਰੇ ਮੈਂ ਮੀਸ਼ੋ ਤੋਂ ਹੀ ਮੰਗਵਾਉਣੀ ਹੁੰਦੀ ਹੈਗੀ।
ਆ ਦੇਖੋ ਜੀ, ਇਹਦੇ ਵਿੱਚ ਛੋਟੇ ਪਰਲ ਦਿੱਤੇ ਹੋਏ ਨੇ। ਉਹ ਜਿਹੜਾ ਇਹ ਵਾਲਾ ਏਅਰਿੰਗ ਸੀਗਾ, ਸਟੱਡ ਸੀਗਾ, ਇਹ ਜ਼ਿਆਦਾ ਮਤਲਬ ਮੈਨੂੰ ਸੋਹਣਾ ਲੱਗਿਆ। ਵੈਸੇ ਸੋਹਣਾ ਇਹ ਵੀ ਲੱਗ ਰਿਹਾ ਹੈਗਾ। ਤੇ ਇਹਦੇ ਨਾਲ ਜਿਹੜੀ ਇੱਕ ਤਾਂ ਨਾ ਜੇ ਪੱਖਾ ਛੱਡਦੇ ਆ ਤਾਂ ਆਵਾਜ਼ ਨਹੀਂ ਕਲੀਅਰ ਆਉਂਦੀ ਹੈਗੀ ਕਿ ਜੇ ਪੱਖਾ ਨਹੀਂ ਛੱਡਦੇ ਤਾਂ ਬਈ ਗਰਮੀ ਨੇ ਤਾਂ ਤੌਬਾ ਤੌਬਾ ਕਰਾ ਰੱਖੀ ਸਾਰਿਆਂ ਦੀ। ਤੇ ਆ ਇਹਦਾ ਡਬਲ ਲੇਅਰ ਹੈਗੀ, ਠੀਕ ਹੈ ਜੀ। ਇਹ ਵੀ ਤੁਹਾਨੂੰ ਮੈਂ ਵੇਅਰ ਕਰਕੇ ਦਿਖਾਉਣੀ ਆ। 128 ਰੁਪਏ ਦੇ ਵਿੱਚ ਦੋ ਸੈੱਟ ਕੋਈ ਮਾੜੇ ਨਹੀਂ ਹੈਗੇ, ਜੇ ਕਿਸੇ ਨੇ ਮੰਗਵਾਉਣੇ ਨੇ ਬਈ ਮੰਗਵਾ ਲਿਓ ਬਾਈ। ਬਾਕੀ ਆਪਣਾ ਨਾ ਮੀਸ਼ੋ ਵਾਲਿਆਂ ਨਾਲ ਕੋਈ ਹੋਰ ਲਿੰਕ ਨਹੀਂ ਹੈਗਾ ਗਾ, ਤੁਸੀਂ ਕਿਤੋਂ ਵੀ ਲੈ ਸਕਦੇ ਹੋ। ਤੇ ਕਿਸੇ ਨੂੰ ਕੋਈ ਡਾਊਟ ਹੋਊਗਾ ਨਾ ਵੀ ਇਹ ਮੀਸ਼ੋ ਤੋਂ ਕਿਉਂ ਕਹਿ ਰਹੀ ਹੈ। ਤੇ ਇਹ ਦੇਖੋ ਜੀ, ਇਹ ਵਾਲੀ ਇਹ ਨਾ ਮੇਰੇ ਜਿਹੜਾ ਮਤਲਬ ਸ਼ਰਟ ਹੈ ਮੇਰੀ, ਇਹਦਾ ਜਿਹੜਾ ਗਲਾ ਹੈ ਉਹ ਥੋੜ੍ਹਾ ਜਿਹਾ ਛੋਟਾ ਬਣ ਗਿਆ, ਵੀ ਸ਼ੇਪ ਬਣਾਇਆ ਸੀਗਾ। ਤੇ ਥੋੜ੍ਹਾ ਜਿਹਾ ਵੱਡਾ ਜਿਹਾ ਗੋਲ ਰਾਊਂਡ ਨੈਕ ਹੋਊਗਾ ਹੈ ਨਾ, ਜਾਂ ਚੌਰਸ ਜ਼ਿਆਦਾ ਪਾਉਂਦੇ ਨੇ ਹੈ ਨਾ, ਉਹ ਹੋਊਗਾ, ਉਹਦੇ ਨਾਲ ਉਦੋਂ ਵੀ ਜ਼ਿਆਦਾ ਸੋਹਣਾ ਲੱਗਦੀ ਹੈ ਇਹ ਚੀਜ਼। ਦੇਖੋ ਜੀ, ਇਹ ਵਾਲਾ ਸੈੱਟ ਲੱਗ ਰਿਹਾ ਐਵੇਂ ਦਾ। ਤੇ ਗਰਮੀ ਬਹੁਤ ਹੋ ਰਹੀ ਹੈਗੀ। ਤੇ ਦੱਸਿਓ ਦੋਨਾਂ ਚੋਂ ਕਿਹੜਾ ਵਧੀਆ ਲੱਗਿਆ ਤੁਹਾਨੂੰ, ਹਲਕੇ ਵਾਲਾ ਵਧੀਆ ਲੱਗਿਆ ਕਿ ਇਹ ਥੋੜ੍ਹਾ ਜਿਹਾ ਡਬਲ ਲੇਅਰ ਹੈ ਜਿਹੜਾ ਇਹ ਵਧੀਆ ਲੱਗਿਆ ਹਨਾ। ਤੇ ਬਾਕੀ ਜਿਹੜੇ ਜਿਨ੍ਹਾਂ ਨੂੰ ਮੇਰੀ ਵੀਡੀਓ ਇਹ ਵਧੀਆ ਲੱਗੂਗੀ ਹਨਾ, ਤਾਂ ਕਮੈਂਟ ਕਰਕੇ ਦੱਸਿਓ ਕਿ ਮੀਸ਼ੋ ਮਤਲਬ ਮੈਂ ਮਤਲਬ ਪ੍ਰੋਡਕਟ ਜਿਹੜੇ ਮੰਗਵਾਉਂਦੀ ਰਹਿੰਦੀ ਹਾਂ, ਮੈਂ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂ, ਜਾਂ ਵੀ ਤੁਹਾਨੂੰ ਵੀਡੀਓ ਵਧੀਆ ਲੱਗੀ ਜਾਂ ਨਹੀਂ ਲੱਗੀ ਹਨਾ। ਤੇ ਬਈ ਮੈਂ ਹਰੇਕ ਚੀਜ਼ ਮੀਸ਼ੋ ਤੋਂ ਮੰਗਵਾਉਂਦੀ ਰਹਿੰਦੀ ਹਾਂ, ਤਾਂ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਿਆ ਕਰਾਂਗੇ। ਤੇ ਮੈਂ ਉਤਾਰ ਦਿੰਦੀ ਹਾਂ ਕਿਉਂਕਿ ਆਪਣਾ ਕਾਕੂ ਛੋਟਾ ਹੈਗਾ, ਉਹਦੇ ਕਈ ਵਾਰ ਆਪਾਂ ਮੋਢੇ ਲਾਉਣਾ ਨਾ ਤਾਂ ਵੱਜ ਸਕਦਾ ਹੈਗਾ, ਤੇ ਮੈਂ ਬਾਹਰ ਅੰਦਰ ਜਾਂਦੀ ਹੋਈ ਪਾਉਣੀ ਹੁੰਦੀ ਹੈਗੀ। ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀ ਤੁਹਾਨੂੰ ਇਹ ਦੋਨੋਂ ਸੈੱਟ ਕਿਵੇਂ ਦੇ ਲੱਗੇ। 128 ਰੁਪਏ 'ਚ ਆਏ ਨੇ ਦੋਨੋਂ। ਤੇ ਉਹ ਜਿਹੜਾ ਲਿੰਕ ਹੁੰਦਾ ਡਿਸਕ੍ਰਿਪਸ਼ਨ ਦੇ ਵਿੱਚ ਸ਼ੋਅ ਕਰਨ ਵਾਸਤੇ, ਉਹ ਮੇਰੇ ਤੋਂ ਹੁੰਦਾ ਨਹੀਂ ਹੈਗਾ, ਮੈਨੂੰ ਆਉਂਦਾ ਨਹੀਂ ਹੈਗਾ। ਪਰ ਜੇ ਕਿਸੇ ਨੂੰ ਚਾਹੀਦਾ ਹੋਇਆ ਤਾਂ ਮੈਂ ਕੋਸ਼ਿਸ਼ ਕਰੂੰਗੀ ਕਿਸੇ ਦੀ ਹੈਲਪ ਨਾਲ ਹਨਾ, ਉਹ ਸ਼ੋਅ ਕਰ ਦੂੰਗੀ। ਤੇ ਬਾਕੀ ਵੀਰੇ ਇੱਕ ਹੋਰ ਸੈੱਟ ਸੀਗਾ, ਇਹ ਮੈਂ ਪਹਿਲਾਂ ਮੰਗਵਾਇਆ ਸੀ, ਹੁਣ ਨਹੀਂ ਮੰਗਵਾਇਆ। ਤੇ ਇਹ ਸੀਗਾ ਮਤਲਬ ਮੈਂ ਜਾਗੋ ਵਾਸਤੇ ਮੰਗਵਾਇਆ ਸੀਗਾ, ਕਿਸੇ ਮਤਲਬ ਮੈਰਿਜ ਤੇ ਜਾਣਾ ਸੀਗਾ ਮੈਨੇ। ਇਹ ਸਿਰਫ ਮੈਨੂੰ 150 ਰੁਪਏ ਦੇ ਵਿੱਚ ਰਿਸੀਵ ਹੋਇਆ ਸੀ ਵੀਰੇ। ਇਹ ਆਪਣੇ ਜਿਹੜੇ ਪਾਰਟੀ ਵੇਅਰ ਸੂਟ ਹੁੰਦੇ ਨੇ ਉਹਨਾਂ ਨਾਲ ਹੀ ਇਹਨਾਂ ਦੀ ਲੁੱਕ ਇਹ ਸੈੱਟ ਦੀ ਵਧੀਆ ਲੱਗੂਗੀ। ਤੇ ਪ੍ਰਿੰਟਡ ਨਾਲ ਨਹੀਂ ਇੰਨਾ ਵਧੀਆ ਲੱਗਦਾ, ਪਰ ਫਿਰ ਵੀ ਕੁਛ ਮਾੜਾ ਵੀ ਨਹੀਂ ਲੱਗ ਰਿਹਾ। ਤੇ ਇਹਦੇ ਨਾਲ ਆਹ ਵਾਲੇ ਏਅਰਿੰਗਸ ਸੀਗੇ ਤੇ ਬਹੁਤ ਸੋਹਣਾ ਲੱਗਿਆ ਵੀਰੇ ਮੈਨੂੰ। 150 ਦੇ ਵਿੱਚ ਕੋਈ ਮਾੜਾ ਨਹੀਂ ਹਨਾ। ਜਿਹੜਾ ਆਪਣਾ 150 ਦਾ ਜਿਹੜਾ ਮੁੱਲ ਸੀਗਾ ਉਹ ਇਹ ਸੈੱਟ ਨੇ ਮੋੜਤਾ ਸੀਗਾ।
ਆਹ ਦੇਖੋ ਜੀ, ਐਵੇਂ ਦਾ ਲੱਗਦਾ ਇਹ, ਬਹੁਤ ਸੋਹਣਾ ਲੱਗ ਰਿਹਾ ਹੈਗਾ ਵੈਸੇ। ਤੇ ਬਾਕੀ ਤੁਸੀਂ ਵੀ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ। ਤੇ ਬਾਕੀ ਨਾ ਇਹ ਚੀਜ਼ ਜਿਹਦੇ ਵਿੱਚ ਵਾਈਟ ਪਰਲ ਹੁੰਦੇ ਤੇ ਕੁੰਦਨ ਦਾ ਵਰਕ ਹੁੰਦਾ, ਇਹ ਬਲੈਕ, ਰੈੱਡ, ਡਾਰਕ ਕਲਰ ਦੇ ਸੂਟਾਂ ਨਾਲ ਨਾ ਇਹ ਬਹੁਤ ਸੋਹਣਾ ਲੱਗਦਾ ਹੈਗਾ। ਵੈਸੇ ਸੋਹਣਾ ਤਾਂ ਲਾਈਟ ਨਾਲ ਵੀ ਲੱਗਦਾ ਤੇ ਪਰ ਰੈੱਡ ਸੂਟ ਨਾਲ ਇਹ ਵਾਲੇ ਸੈੱਟ ਐਵੇਂ ਦੇ ਨਾ ਤੁਸੀਂ ਪਹਿਨ ਕੇ ਦੇਖਿਓ, ਕਿਆ ਬਾਤ ਲੱਗਦੇ ਨੇ। ਪਸੀਨਾ ਬਹੁਤ ਆ ਰਿਹਾ ਮੈਨੂੰ। ਜੇ ਪੱਖਾ ਛੱਡ ਲੈਣਾ ਨਾ, ਪੱਖਾ ਦੀ ਆਵਾਜ਼ ਕਰਕੇ ਨਾ ਫਿਰ ਆਵਾਜ਼ ਨਹੀਂ ਕਲੀਅਰ ਆਉਂਦੀ ਵੀਰੇ। ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਵੀਰੇ, ਬੈਡ ਕਮੈਂਟ ਨਾ ਕਰਿਆ ਕਰੋ। ਪਹਿਲਾਂ ਮਤਲਬ ਦੋ ਵੀਡੀਓਜ਼ ਤੇ ਕਿਸੇ ਨੇ ਕਮੈਂਟ ਕਰੇ ਸੀ। ਵੈਸੇ ਮੈਂ ਕਿਸੇ ਨੂੰ ਰਿਪਲਾਈ ਨਹੀਂ ਕਰਦੀ ਹੁੰਦੀ ਜਿਹੜਾ ਕੋਈ ਬੈਡ ਕਮੈਂਟ ਕਰਦਾ, ਆਪਾਂ ਰੱਖਣਾ ਨਹੀਂ ਹੈਗਾ ਗਾ। ਚਲੋ ਜਿਵੇਂ ਦਾ ਕੋਈ ਸੋਚ ਹੈ ਹਨਾ ਅਗਲੇ ਦੀ, ਅਗਲਾ ਕਹਿ ਦਿੰਦਾ ਕੁਛ। ਤੇ ਮੈਂ ਜੇ ਬਸ ਮੈਨੂੰ ਜ਼ਿਆਦਾ ਗੁੱਸਾ ਆਵੇ ਤਾਂ ਮੈਂ ਜਿਹੜਾ ਕਮੈਂਟ ਹੁੰਦਾ ਉਹਨੂੰ ਡਿਲੀਟ ਕਰ ਦਿੰਦੀ ਹੁੰਦੀ ਹੈਗੀ। ਬਾਕੀ ਅੱਜ ਦਾ ਆਪਣਾ ਵੀਡੀਓ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਐਂਡ ਤੇ ਵੀ ਮੈਂ ਵੀਡੀਓ ਲਾ ਦੂੰਗੀ, ਤੇ ਦੱਸਿਓ ਕਿ ਜਿਹੜੀ ਮੇਰੀ ਲੁੱਕ ਹੈ ਉਹ ਤੁਹਾਨੂੰ ਕਿਵੇਂ ਦੀ ਲੱਗੀ। ਐਵੇਂ ਦੇ ਪ੍ਰਿੰਟਡ ਸੂਟਾਂ ਨਾਲ ਵੀਰੇ, ਜਿਹਦੇ ਵਿੱਚ ਵਾਈਟ ਕਲਰ ਹੁੰਦਾ ਹੈ ਨਾ, ਵਾਈਟ ਕਲਰ ਦਾ ਹੀ ਆਪਾਂ ਜਿਹੜਾ ਹੈਂਡ ਬੈਗ ਹੈ ਉਹ ਕੈਰੀ ਕਰ ਸਕਦੇ ਆਂਗੇ, ਤੇ ਵਾਈਟ ਕਲਰ ਦੇ ਆਪਾਂ ਸੈਂਡਲ ਜਾਂ ਬੈਲੀ ਵਗੈਰਾ ਪਾ ਸਕਦੇ ਹਾਂ ਤਾਂ ਬਹੁਤ ਸੋਹਣੀ ਲੱਗਦੀ ਹੈਗੀ ਜਿਹੜੇ ਸੂਟਾਂ 'ਚ ਹਲਕਾ ਵਾਈਟ ਕਲਰ ਹੁੰਦਾ ਹੈਗਾ, ਹਨਾ। ਤੇ ਆਹ ਜਿਹੜੀ ਵਾਈਟ ਮੈਂ ਤੁਹਾਨੂੰ ਜੁਐਲਰੀ ਬਾਰੇ ਦੱਸਿਆ, ਆਪਾਂ ਇਹ ਵੇਅਰ ਕਰ ਸਕਦੇ ਹੈਗੇ, ਹਨਾ ਜੀ। ਤੇ ਬਾਕੀ ਹੋਰ ਵੀ ਮੈਂ ਆਰਡਰ ਲਾਏ ਹੋਏ ਨੇਗੇ ਮੀਸ਼ੋ ਤੋਂ, ਜੋ ਕਿ ਹੋਮ ਡੈਕੋਰ ਵਾਸਤੇ, ਜਿਵੇਂ ਕਿ ਵਾਲ ਹੈਂਗਿੰਗ ਹੁੰਦੇ ਨੇ ਹਨਾ, ਤੇ ਉਹ ਲਾਏ ਹੋਏ ਨੇ ਜੀ। ਜਦੋਂ ਆਪਾਂ ਘਰੇ ਜਾਵਾਂਗੇ, ਆਪਾਂ ਫਿਰ ਘਰੇ ਥੋੜਾ ਨਿਊ ਚੀਜ਼ਾਂ ਆਪਾਂ ਜਿਹੜੀਆਂ ਮੰਗਵਾਈਆਂ ਨੇ ਮੀਸ਼ੋ ਤੋਂ, ਆਪਾਂ ਉਹ ਲਗਾਵਾਂਗੇ ਤੇ ਤੁਹਾਨੂੰ ਲੁੱਕ ਵੀ ਦਿਖਾਵਾਂਗੇ ਕਿ ਉਹ ਕਿਵੇਂ ਦੇ ਲੱਗ ਰਹੇ ਨੇ। ਤੇ ਬਾਕੀ ਇੱਦਾਂ ਹੀ ਮੇਰੀ ਵੀਡੀਓ ਨੂੰ ਪਿਆਰ ਦਿੰਦੇ ਰਹੋ ਹਨਾ, ਸਪੋਰਟ ਕਰਦੇ ਰਹੋ। ਤੇ ਆਪਣਾ ਵਾਚ ਟਾਈਮ ਨਹੀਂ ਪੂਰਾ ਹੋਇਆ ਹਲੇ, ਸੋ ਪਲੀਜ਼ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਕਿ ਤੁਹਾਨੂੰ ਮੇਰੀ ਵੀਡੀਓ ਹੈਲਪਫੁਲ ਰਹੀ ਜਾਂ ਨਹੀਂ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਤੇ ਬਾਕੀ ਜਿਹੜਾ ਆਉਣ ਵਾਲਾ ਟ੍ਰੈਂਡ ਹੈ ਹਨਾ, ਉਹਦੇ ਬਾਰੇ ਆਪਾਂ ਤੁਹਾਨੂੰ ਦੱਸਦੇ ਰਹਾਂਗੇ ਕਿ ਅੱਗੇ ਕਿਹੜਾ ਟ੍ਰੈਂਡ ਜਿਹੜਾ ਆਪਾਂ ਮਤਲਬ ਆਉਣ ਵਾਲਾ ਗਾ। ਤੇ ਬਾਕੀ ਵੀਰੇ ਅੱਜ ਇੱਕ ਭੈਣ ਦਾ ਕਮੈਂਟ ਆਇਆ ਸੀ, ਉਹਦੇ ਆਪਾਂ ਅਲੱਗ ਤੋਂ ਵੀਡੀਓ ਬਣਾਵਾਂਗੇ ਕਿ ਆਪਾਂ ਠੰਡ ਦੇ ਵਿੱਚ ਵੀ ਤੇ ਗਰਮੀ ਦੇ ਵਿੱਚ ਵੀ ਕੋਈ ਐਦਾਂ ਦਾ ਸਟੱਫ ਦੱਸੋ ਸੂਟਾਂ ਦਾ, ਕਿ ਜਿਹੜਾ ਦੋਨੇ ਸੀਜ਼ਨਾਂ ਦੇ ਵਿੱਚ ਚੱਲ ਸਕੇ। ਵੈਸੇ ਚਲੋ ਆਪਾਂ ਬਣਾਵਾਂਗੇ ਅਲੱਗ ਤੋਂ ਵੀਡੀਓ ਹਨਾ, ਉਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ। ਤੇ ਚਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। Okay, bye.